ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜਿਹੜੇ ਇੱਥੋਂ ਦੇ ਨਗਰ ਕੌਂਸਲ ਦੇ ਈਓ ਆ, ਉਹਨਾਂ ਨੂੰ ਮੰਗ ਪੱਤਰ ਤੇ ਯਾਦ ਪੱਤਰ ਦਿੱਤਾ ਹੈਗਾ, ਕਿਉਂਕਿ ਸਾਡੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਮੰਗ ਸੀਗੀ ਵੀ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਦੇ ਬੁੱਤ ਜਿਹੜੇ ਆ ਉਹ ਸ਼ਹਿਰ ਅੰਦਰ ਲਗਾਏ ਜਾਣ। ਪਿਛਲੇ ਸਮੇਂ ਦੇ ਅੰਦਰ ਅਸੀਂ ਇਸ ਮੰਗ ਨੂੰ ਲੈ ਕੇ ਲੜਾਈ ਵੀ ਲੜੀ ਸੀਗੀ, ਏਸੀ ਧਰਨਾ ਦਿੱਤਾ ਸੀਗਾ ਇਹ ਦਫ਼ਤਰ ਦੇ ਸਾਹਮਣੇ। ਸਾਡੀ ਮੰਗ ਮੰਨੀ ਗਈ ਸੀ, ਪਰ ਅਸੀਂ ਸਮਝਦੇ ਹਾਂ ਵੀ ਮੰਗ ਮੰਨਣ ਤੋਂ ਬਾਅਦ ਵੀ ਪ੍ਰਸ਼ਾਸਨ ਨੇ ਇਹਦੇ ਉੱਪਰ ਗੌਰ ਨਹੀਂ ਕੀਤਾ, ਪ੍ਰੈਕਟੀਕਲੀ ਉਹਨੂੰ ਇੰਪਲੀਮੈਂਟ ਨਹੀਂ ਕੀਤਾ ਗਿਆ ਸ਼ਹਿਰ ਦੇ ਅੰਦਰ। ਅੱਜ ਇਸੇ ਮੰਗ ਨੂੰ ਲੈ ਕੇ ਦੁਬਾਰਾ ਯਾਦ ਪੱਤਰ ਅਸੀਂ ਪ੍ਰਸ਼ਾਸਨ ਦਿੱਤਾ ਔਰ ਅਪੀਲ ਕੀਤੀ ਆ ਵੀ ਸਾਡੀ ਇਸ ਮੰਗ ਨੂੰ ਜਿਹੜਾ ਆ ਫੌਰੀ ਤੌਰ ਤੇ ਲਾਗੂ ਕੀਤਾ ਜਾਵੇ, ਕਿਉਂਕਿ ਭਗਤ ਸਿੰਘ ਅੱਜ ਪੂਰੇ ਪੰਜਾਬ ਦਾ ਨਹੀਂ, ਦੁਨੀਆ ਦਾ ਪੂਰੇ ਦਾ ਜਿਹੜਾ ਹੈਗਾ ਆ ਯੂਥ ਦੇ ਲਈ ਆਈਕਨ ਬਣਿਆ ਹੋਇਆ। ਇਸ ਕਰਕੇ ਭਗਤ ਸਿੰਘ ਦੀ ਆਇਡੈਂਟੀਟੀ ਦਾ ਕੋਈ ਬੁੱਤ ਲੱਗਣਾ, ਕੋਈ ਚਰਚਾ, ਇਹ ਚੌਂਕ ਬਣਨਾ ਜ਼ਰੂਰੀ ਆ ਫਿਲੌਰ ਸ਼ਹਿਰ ਦੇ ਅੰਦਰ। ਜੇਕਰ ਪ੍ਰਸ਼ਾਸਨ ਨੇ ਸਾਡੇ ਇਸ ਮੰਗ ਦੇ ਉੱਪਰ ਗੌਰ ਨਾ ਕੀਤਾ, ਇਸ ਮੰਗ ਨੂੰ ਫਿਲੌਰ ਦੇ ਅੰਦਰ ਬੁੱਤ ਲਾਉਣ ਦੀ ਨੂੰ ਲਾਗੂ ਨਾ ਕੀਤਾ, ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਇਸ ਮਸਲੇ ਨੂੰ ਲੈ ਕੇ ਪੰਜਾਬ ਦੇ ਅੰਦਰੋਂ, ਫਿਲੌਰ ਦੇ ਅੰਦਰੋਂ, ਇਸ ਇਲਾਕੇ ਦੇ ਅੰਦਰੋਂ ਜਿਹੜਾ ਨੌਜਵਾਨਾਂ ਨੂੰ ਇਕੱਠੇ ਕਰਕੇ ਇਸ ਪ੍ਰਸ਼ਾਸਨ ਦੇ ਜਿਹੜਾ ਖਿਲਾਫ ਜਿਹੜਾ ਸੰਘਰਸ਼ ਲਵਾਂ ਵਿੱਢਾਂਗੇ।